ਹਰ ਇੱਕ ਸੰਦ ਬਣ ਜਾਵੇ ਸੋਨਾ ਜੋ ਚੜ੍ਹ ਜਾਵੇ ਦੇਹਲੀ, ਟਰੈਕਟਰਾਂ ਦੇ ਨਾਲ ਰਿੰਕੂ ਨੇ ਅੱਜ ਭਰਤੀ ਫੇਰ ਹਵੇਲੀ। ਮਿੱਤਰੋ, ਇਹ ਗੱਲਾਂ ਕਿਉਂ ਕਹੀਆਂ ਨੇ? 2 ਦਿਨ ਹੋ ਗਏ ਤੀ ਬਾਈ ਨੂੰ ਫੋਨ ਲਾਉਂਦੇ ਨੂੰ, ਕਹਿੰਦਾ ਭੱਟੀ ਟਰੈਕਟਰ ਬਾਹਲੇ ਕੱਬੇ ਕੱਬੇ ਆਏ ਪਏ ਆ, ਕਹਿੰਦਾ ਵੀ ਆ ਜਾ ਮੇਰੀ ਜਲਦੀ ਵੀਡੀਓ ਬਣਾ ਕੇ ਜਾ। ਅੱਜ ਦੇਖਦੇ ਆਂ ਵੀ ਕਿਹੜਾ ਨਵਾਂ ਛੱਪ ਕੱਢ ਲਿਆ, ਕਿਹੜੇ ਕਿਹੜੇ ਟਰੈਕਟਰ ਰਿੰਕੂ ਆਪਣੀ ਹਵੇਲੀ 'ਚ ਖੜਾਈ ਖੜਾ। ਪਤਾ ਮੈਨੂੰ ਵੀ ਨਹੀਂ ਤੀ, ਆਪਾਂ ਹੁਣ ਜੱਜ ਕਰਦੇ ਆਂ, ਪੁੱਛਦੇ ਆਂ। ਰਿੰਕੂ ਕਿੱਥੇ ਆ ਬਾਈ?
ਹਾਂ, ਹੈਗਾ ਵੀਰੇ।
ਕੀ ਹਾਲ ਨੇ? ਅੰਦਰ ਹੀ ਆ?
ਠੀਕ ਠਾਕ ਵਧੀਆ।
ਬਾਜ ਮਾਰ ਕੇ ਉਹਨੂੰ, ਕਿੱਥੇ ਆ?
ਬਾਈ।
ਲੈ ਮਿੱਤਰੋ, ਟਰੈਕਟਰ ਬਾਹਲੇ ਕੱਬੇ ਕੱਬੇ ਲਿਆਉਂਦਾ। ਟਰੈਕਟਰ ਵੀ ਉਹ ਲਿਆਉਂਦਾ ਹੁੰਦਾ ਜਿਹੜੇ ਕਿਸੇ ਲਵੇ ਹੁੰਦੇ ਨਹੀਂ। ਇੱਕ ਆਹ ਖੱਟਾ ਜਿਹਾ ਕਿੱਥੋਂ ਲਿਆਂਦਾ ਨੇ?
ਇਹ ਵੀ ਅੱਜ ਲਿਆਂਦਾ ਹੈ।
ਕਿਉਂ ਰਿੰਕੂ, ਅੱਜ ਪਤੰਦਰ ਕੈਪਰੀ 'ਚ ਫਿਰਦਾ, ਕੀ ਗੱਲ ਹੋ ਗਈ?
ਕਿਵੇਂ ਜਾਣ ਕੇ ਛਾਪਾ ਮਾਰਦਾ।
ਠੀਕ ਆ। ਮੈਂ ਕਿਹਾ 2 ਦਿਨ ਪਹਿਲਾਂ ਤੂੰ ਫੋਨ ਲਾਉਂਦੇ ਤੇ ਅੱਜ ਮੈਂ ਦੱਸ ਕੇ ਨਹੀਂ ਜਾਂਦਾ ਵੀ ਉਡੀਕੀ ਤਾਂ ਜਾਂਦਾ। ਕੀ ਹਾਲ ਚਾਲ ਨੇ?
ਹੋਰ ਠੀਕ ਠਾਕ ਆ?
ਅੱਜ ਟਰੈਕਟਰ ਕਿਹੜੇ ਕਿਹੜੇ ਲਿਆਂਦੇ?
ਬਸ ਦੇਖ ਲੈ ਕਿਹੜੇ ਕਿਹੜੇ ਨੇ।
60 65 ਹੈ?
ਹਾਂ ਹਾਂ।
ਫੋਰ ਵੀਲ ਚ ਆਹ ਕਿਹੜਾ ਵੀ 70 ਕਦੋਂ ਆ ਗਿਆ?
ਦੇਖ ਲੈ ਕਦੋਂ ਆ ਗਿਆ ਇਹ।
ਧਰਮੇ, 70 ਦਾ ਕਦੋਂ ਆ ਗਿਆ ਓਏ?
ਹੈ?
ਫਾਰਮ ਟਰੈਕ 70 ਇਹ ਮਾਰ ਕੇ ਮੂਰ ਕੇ ਤੂੰ ਆਪ ਹੀ ਤਾਂ ਨਹੀਂ ਤਿਆਰ ਕਰੀ ਜਾਂਦਾ?
ਨਾ ਨਾ, ਕਮਾਲ ਹੈ ਯਾਰ।
ਹਾਂ? ਧਰਮੇ ਚ ਗੂਗਲ ਤੇ ਸਰਚ ਮਾਰੀ ਵੀ ਇਹ 70 70 ਦੇ ਹੈਗੇ ਨੇ।
ਹੈ?
ਫਾਰਮ 60 ਦਾ ਸੁਣਦੇ ਹੁੰਦੇ ਸੀ, 45 ਵੀ ਸੁਣਦੇ ਹੁੰਦੇ ਸੀ ਪਹਿਲਾਂ, 70 ਉਦੋਂ ਪਹਿਲਾਂ ਤੂੰ ਇੱਕ 80 ਲਿਆਂਦਾ ਸੀ ਲੱਭ ਕੇ ਨਾ।
ਹਾਂ, 80 ਦੀ ਆ।
ਟਰੈਕਟਰ ਆ ਵੀ ਹਿੰਦੁਸਤਾਨ 60 ਲੈ ਗਏ।
ਇਹ 60 ਵਾਲਾ ਹਿੰਦੁਸਤਾਨ, ਹਾਂ।
ਇਧਰੋਂ ਇੰਡੋ ਫਾਰਮ ਵਾਲੇ ਨੇ 4x4 ਕਦੋਂ ਦਿੱਤਾ?
ਇਹ ਵੀ ਆਇਆ 90 HP ਦਾ ਇਹ ਵੱਡੇ।
ਇਹ ਕਿੰਨੇ ਕੁ ਹੋਣਗੇ ਵੀ ਆਪਣਾ, ਮੈਂ ਤਾਂ ਕਦੇ ਦੇਖਣੀ ਯਾਰ।
ਹੈਗੇ ਨੇ ਤਾਂ ਉਹ।
ਅੱਛਾ ਜੀ।
ਹਾਂ, ਮੱਕੀ ਵਾਲੀ ਵੇਲੇ ਲੈਤੇ ਨੇ ਲੋਕਾਂ ਨੇ ਇਹ ਕਾਫੀ।
ਆ ਗਏ ਤਿੰਨੇ ਜੌਂਡੀਅਰ। ਉਹ ਕਿਹੜਾ ਹੈਗਾ ਉਧਰ?
ਹਾਂ, ਉਹ ਵੱਡਾ 56 10 ਆ।
ਉਹ 56 ਦਾ ਹੋਰ ਲਿਆਂਦਾ ਕਿ ਪਹਿਲਾਂ ਵਾਲਾ ਇਹ?
ਉਹ ਦੂਆ ਇੱਕ ਹੋਰ ਲਿਆਂਦਾ ਤੇ ਉਹ ਤਾਂ ਵੇਚਤਾ।
ਅੱਛਾ, ਇਹ 53 10 ਆ, 53 10 ਐਸ ਹੈ।
ਹਾਂ, ਇਹ ਵੀ ਉਹ ਕਿਸੇ ਗੱਲ ਹੀ ਹੋਈ ਆ ਬਾਈ ਉਹਨਾਂ ਨਾਲ। ਹਾਂ, ਇਹ ਐਸ ਆ।
ਇਹ ਫਿਰ ਪਾਵਰ ਚ ਤਾਂ ਉਹਦੇ ਇੰਨੇ ਹੋਊ 54 ਦਾ ਜਿੰਨਾ ਉਹ।
ਇਹ 70 ਪਾਵਰ ਦਾ ਇਹ ਵੀ।
70 ਪਾਵਰ ਦਾ।
ਹਾਂ, ਐਸ ਆ ਇਹ।
ਚੱਲ ਆਪਾਂ ਕਾਹਨੂੰ ਤਾਂ ਗੱਲਾਂ ਬਾਤਾਂ ਤਾਂ ਬਾਅਦ ਚ ਹੀ ਦੱਸ ਦਾਂਗੇ। ਲੈ ਰਿੰਕੂ, ਮੈਨੂੰ ਐ ਕਰ, ਕੱਲੇ ਕੱਲੇ ਬਾਰੇ ਚਾਨਣਾ ਪਾ ਦੇ। ਕਿਹੜੇ ਅਈ ਤੋਂ ਸ਼ੁਰੂਆਤ ਕਰਕੇ ਲੈ ਕੇ ਆਉਣੇ, ਆਏ ਆ ਜਾਂਗੇ ਘੁੰਮ ਕੇ।
ਆ ਜਾ, ਆ ਜਾ। ਹੂੰ ਹੂੰ।
ਫਾਰਮ ਟਰੈਕ ਹੈਗਾ ਇਹ 60 65, ਕਿੰਨਾ ਮਾਡਲ ਆ ਦੱਸੀ ਕਰਾ।
ਇਹ 2019 ਮਾਡਲ ਆ ਭੱਟੀ।
19। ਇੱਕ ਗੱਲ ਹੋਰ ਬਾਈ ਬਣ ਕੇ, ਜੇ ਕੋਈ ਪਾਰਟ ਪੇਂਟ ਹੋਇਆ ਦੱਸ ਦੀਂ ਭਰਾ ਬਣ ਕੇ।
ਹਾਂ, ਇਹਨਾਂ ਤੇ 19 21 ਦੇਖੇ ਟਰੈਕਟਰ ਦੇ ਟੈਚਿੰਗ ਹੈਗੀ ਆ ਕਰਾਈ ਹੋਈ ਆਪਣੀ, ਕਲੀਅਰ ਜੀ ਮਰਵਾਈ ਹੋਈ ਹੈਗੀ।
ਇਹ ਤੇ ਥੋੜੀ ਓਕੇ,
ਉਹ ਐ ਨਹੀਂ 100 ਚ 2-3% ਹੁੰਦਾ, ਮੰਨ ਕੇ ਐ ਨਹੀਂਗਾ ਵੀ ਉਹ ਇੰਨਾ।
ਵੀ ਸਾਰਾ ਨਹੀਂ ਹੁੰਦਾ।
ਹਾਂ, ਪੁਰਾਣਾ ਇਹਦਾ ਉੱਚੇ ਮਾਡਲ ਟਰੈਕਟਰ ਨੇ ਵੀ ਚੱਲ ਸੋਹਣਾ ਲੱਗੇ।
ਓਕੇ, ਕਿੰਨ ਮਾਡਲ ਕਿੰਨਾ ਇਹ?
ਮਾਡਲ 19 ਆ ਭੱਟੀ।
19 ਮਾਡਲ ਆ।
ਹਾਂ ਹਾਂ।
ਟਾਇਰ ਟੂਰ ਇਹਦੇ ਨਾਲ ਦੇ ਨੇ ਮੂਹਰਲੇ?
ਮੂਹਰਲੇ ਨਾਲ ਦੇ ਨੇਗੇ, ਮਗਰਲੇ ਆਪਾਂ ਨਵੇਂ ਪਾਤੇ।
ਮਗਰਲੇ ਟਾਇਰ ਨਵੇਂ ਪਾਤੇ।
ਹਾਂਜੀ ਹਾਂ।
ਇਹਦਾ ਉਹ ਜੇ ਪੁੱਛੀਏ ਗੱਲਬਾਤ ਇਹਦੀ, ਇਹ ਤਾਂ ਕਿੰਨੇ?
ਇਹ 65 HP ਦਾ ਚੇਂਜਰ ਚੂੰਜਰ 3 ਸਪੀਡ ਹੈ।
ਅੱਛਾ, ਟੌਪ ਮਾਡਲ ਹੈ।
ਹਾਂ, ਇਹ 3 ਸਪੀਡ ਹੈਗਾ, ਚੇਂਜਰ ਲੱਗਿਆ ਉਹ ਤਾਂ 24 ਕਹਿ ਦਿੰਦੇ ਨੇ ਵੀਰ।
ਕਿੰਨੀ ਸਪੀਡਾਂ ਚ ਆ ਜਾਂਦਾ ਇਹ? ਅੱਛਾ,
ਹਾਂ, ਉਹ ਕਰਾਰੋ ਗੇਅਰ ਵਾਲੀ ਆ।
ਮਗਰਲੇ ਟਾਇਰ ਜਮੀ ਨਵੇਂ ਪਾਤੇ ਆ।
ਹਾਂ, ਜਮਾ ਨਵੇਂ ਆਪਾਂ ਨਹੀਂ ਪਾਏ ਨੇ ਇਹ।
ਕਿੰਨੇ ਕਿੰਨੇ ਦਾ ਬਣੂ ਇਹ?
ਚਲ ਇਹ ਤਾਂ ਫੋਨ ਤੇ ਹੀ ਦੱਸ ਦਾਂਗੇ ਆਪਾਂ।
ਚੱਲ ਤੂੰ ਅੱਜ ਰੇਟ ਕਿਸੇ ਦਾ ਵੀ ਨਹੀਂ ਦੱਸੀ ਯਾਰ ਮੈਨੂੰ, ਠੀਕ ਆ?
ਹਾਂ, ਰੇਟ ਫੋਨ ਤੇ ਹੀ ਦੱਸ ਦਾਂਗੇ ਯਾਰ ਪਤਾ।
ਓਕੇ ਓਕੇ, ਐਂ ਦੱਸਦਾ ਕਰਾਂਗੇ ਵੀ ਅੱਜ ਕਿਹੜਾ ਟਰੈਕਟਰ ਹੈ, ਕਿੰਨਾ ਮਾਡਲ ਹੈ।
ਹਾਂ ਹਾਂ।
ਇਹ ਹੈਗਾ 19 ਮਾਡਲ 60 65।
ਹਾਂਜੀ ਹਾਂ।
ਓਕੇ, ਤੇ ਜਿਹੜਾ ਆ ਖੜਾ ਵੀ ਫਾਰਮ ਟਰੈਕ 70, ਇਹ ਕਿੰਨਾ ਮਾਡਲ ਆ?
ਇਹ 2018 ਮਾਡਲ ਆ, ਉਹ ਮਾਰ ਕੇ ਤੇ 16 ਕੁ ਦੇ ਹੋਣਗੇ, 16 17 ਦੇ।
ਅੱਛਾ,
ਤੇ ਉਹ ਕਾਪੀ 18 ਦੀ ਲਿਖਣਾ, 18 ਚ ਹੋਇਆ ਇਹ।
ਓਕੇ, ਕਨੋਪੀ।
ਇਹ ਟਰੈਕਟਰ ਸਾਰਾ ਰੀਜਨਲ ਵਾਲਾ, ਕਲੱਚ ਕੋਈ ਸੈਲਫ ਧਰਮੇ ਦਿਖਾ ਦੇ ਲਵੋ ਹੈ ਨਾ, ਸੈਲਫ ਨਹੀਂ ਖੁੱਲੀ, ਇਹਦੇ ਨਟ ਦੀ ਵੀ ਟੈਚਿੰਗ ਨਹੀਂ ਹੈਗੀ, ਆਪਾਂ ਜ਼ਿੰਮੇਵਾਰੀ ਹੈ ਚੀਜ਼ ਦੀ।
ਅੱਛਾ, ਮਤਲਬ ਸਾਰਾ ਸੀਲਡ ਹੈ ਇਹ।
ਇਹ ਜਮਾ ਰੀਜਨਲ ਹੈਗਾ, ਮਗਰਾਟ ਰਿੰਬਰ ਟਾਇਰ ਨਾਲ ਦੇ ਨੇ ਇਹਦੇ।
ਓਕੇ, ਇਹ ਕਿੰਨੇ ਦੇ ਟਾਇਰਾਂ 'ਚ ਆ ਜਾਂਦਾ?
ਹਾਂ, ਇਹ 16 9 30 ਦੇ ਨੇ।
ਇਹ 16 ਚ ਆ ਹੈਗਾ, 18 ਚ?
ਹਾਂ, ਇਹ 18 ਵਾਲੀ ਆ।
ਓਕੇ, ਸਿਸਟਮ ਲੱਗਿਆ ਹੋਇਆ ਸਾਰਾ ਕੁਝ।
ਆ ਦਿਖਾ ਦਰ ਮੈਨੂੰ ਲਵੋ ਦਿਖਾ ਦੇਣਾ ਸਾਰਾ। ਇਹ ਕਰਾਰੋ ਇਹ ਹਿੱਸਾ ਲੱਗਿਆ ਮੂਹਰੇ ਇਹਦੇ ਵੀ, ਇਹਦੇ ਵੀ।
ਅੱਛਾ, ਕਰਾਰੋ ਦੀ।
ਕੋਈ ਇਹਦਾ ਵੀ ਸੈਲਫ ਉਹ ਨਹੀਂ ਖੁੱਲੀ ਟਰੈਕਟਰ ਦੀ ਤਾਂ ਇਹਦੇ ਵੀ।
ਓਕੇ, ਸਟਾਰਟ ਤਾਂ ਨਾ ਕਰਕੇ ਦਿਖਾਈਏ ਹਨਾ।
ਹੋਰ ਫਿਰ ਰੌਲਾ ਜਿਹਾ ਪੈ ਜਾਂਦਾ।
ਰੌਲਾ ਬੜਾ ਧਰਮੇ ਉਦਾਂ ਹੀ ਚਾਰੇ ਪਾਸਿਓਂ ਦਿਖਾ ਦੇ।
ਪੂਰਾ ਘੰਟੀ ਵਰਗਾ ਨਵੇਂ ਟਰੈਕਟਰ ਨੇ ਤਾਂ।
ਅਰੇ
ਇਹਦਾ ਅੱਜ ਅਸੀਂ ਹਲੇ ਧੋਤੇ ਵੀ ਨਹੀਂ, ਤੂੰ ਸਾਨੂੰ, ਤੈਨੂੰ ਪਤਾ ਉਡੀਕੀ ਗਿਆ ਸੀ, ਦੋ ਦਿਨ ਫੋਨ ਮਾਰੀ ਗਏ।
ਮੈਂ ਕਿਹਾ ਅੱਜ ਮੈਂ ਵੀ ਨਾ ਕਿਸੇ ਪਾਸਿਓਂ ਜਾਂਦਾ ਜਾਂਦਾ ਆਇਆ, ਮੈਂ ਕਿਹਾ ਸਪੈਸ਼ਲ ਨਹੀਂ ਜਾਂਦਾ। ਫਾਰਮ ਟਰੈਕ 70 ਹੈ।
ਹਾਂ।
ਓਕੇ, ਤੇ ਬਾਈ ਜਿਹੜਾ ਆ ਖੜਾ ਇਧਰਲੇ ਪਾਸੇ, ਆਹ ਕਿੱਥੋਂ ਲੱਭ ਲਿਆਂਦਾ?
ਇਹ ਵੀ ਐਂ ਲੱਭ ਲੈਂਦਾ। ਇਹ ਵੀ ਟਰੈਕਟਰ ਜਿੰਨਾ ਇਸ ਟਾਈਮ ਓਰੀਜਨਲ ਆ, ਸਾਰਾ ਓਰੀਜਨਲ ਆ।
ਆਹ ਵਾਲਾ? ਹਿੰਦੁਸਤਾਨ 60।
ਹਾਂ, ਇਹ ਵੀ ਓਰੀਜਨਲ ਆ, ਇਹ 17 ਮਾਡਲ ਆ।
17 ਮਾਡਲ ਹੈ।
ਹਾਂਜੀ ਹਾਂ।
ਇਹ ਸਾਰੇ ਆ ਆਪਣੇ ਰਿਮ ਰੁਮ ਸਾਰੇ ਨਾਲ ਦੇ ਨੇ?
ਜਮਾ ਓਰੀਜਨਲ ਆ ਜਿੰਨਾ ਹੈਗਾ, ਟਾਇਰ ਵੀ ਨਾਲ ਦੇ ਨੇ ਇਹਦੇ, ਲਿਖਿਆ ਹੋਊਗਾ ਟਾਇਰਾਂ ਤੇ ਮਾਰਕਾ।
ਵਿੱਚ ਇਹਦਾ ਰੰਗ ਜਿਹਾ ਕਾਲਾ ਜਿਹਾ ਕਿਵੇਂ ਮਗਰਾਟਾਂ ਦਾ?
ਇਹ ਚਾਰ ਪੰਜ ਤੋਂ ਮਾਰ ਦਿੰਦੇ ਨੇ ਕਾਲਾ ਰੰਗ।
ਕਸਾ ਉਹ ਮਾਰਿਆ ਹੋਇਆ ਕੰਪਾਊਂਡ ਜਿਹਾ ਹੈ। ਓਕੇ, ਧਰਮੇ ਆਹ ਸਾਰੇ ਦਿਖਾ ਦੇ, ਬਲਾਕ ਬਲੂਕ। ਬਲਾਕ ਚ ਹਿੰਦੁਸਤਾਨ ਚ ਮਹਿੰਦਰਾ ਦਾ ਨਾ ਬਈ?
ਹਾਂ, ਇਹ ਉੱਚੇ ਮਾਡਲ ਚ ਆਇਆ ਹੋਇਆ।
ਅੱਛਾ। ਸਾਰੇ ਮਹਿੰਦਰਾ ਦੇ ਮਾਰਕੇ ਨੇ ਉਹਦਾ ਤਾਂ। 17 ਮਾਡਲ ਆ, ਓਕੇ।
ਇਹਦੇ ਵੀ ਨਾਲ ਦੇ ਟਾਇਰ ਨੇ।
ਅੱਛਾ, ਟਾਇਰ ਇਹਦੇ ਨਾਲ ਦੇ ਨੇ।
ਹਾਂ ਹਾਂ।
ਕਿੰਨੇ ਚੱਲ ਚੁੱਲ ਕਿੰਨੇ ਕੁ ਗਿਆ ਹੋਣਾ ਇਹ?
ਫੁੱਲ ਘੈਂਟ ਆ, ਇਹ ਚੱਲਿਆ ਹੋਇਆ 2500 ਘੰਟਾ।
ਓਕੇ, ਇਹਦੇ ਬਾਰੇ ਦੱਸੀਂ ਥੋੜਾ ਜਿਹਾ ਜਾਣਨਾ ਬਾਈ, 17 ਮਾਡਲ ਆ ਇਹ।
ਬਸ 60 HP ਦਾ ਇਹ, ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ।
ਅੱਛਾ, ਟੌਪ ਮਾਡਲ ਆ।
ਫੁੱਲ ਫੰਕਸ਼ਨ।
ਕਿੰਨੀਆਂ ਸਪੀਡਾਂ 'ਚ ਆ ਜਾਂਦਾ ਇਹ?
ਸਪੀਡਾਂ ਦਾ ਮਤਲਬ ਹਾਈ ਲੋ ਆ।
ਅੱਛਾ, ਹਾਈ ਲੋ ਹੀ ਹੁੰਦਾ।
ਹਾਈ ਲੋ ਆ।
ਓਕੇ।
ਪਾਵਰ ਸਟੀਅਰਿੰਗ ਆ, ਫੁੱਲ ਘੈਂਟ ਟਰੈਕਟਰ ਆ।
ਓਕੇ, ਲਿਫਟ ਲੁਫਟ ਨੂੰ ਪੂਰਾ ਕਾਮਯਾਬ ਆ?
ਹੁਣ ਤੇ ਤਾਂ ਨਵਾਂ ਮਾਡਲ ਆ, ਉੱਚਾ ਮਾਡਲ ਆ, ਕੋਈ ਕਮੀ ਨਹੀਂ ਹੈਗੀ।
ਓਕੇ।
ਜਿਵੇਂ ਆਹ ਤਾਂ ਕਈ ਬਾਈ ਹੋਰਾਂ ਨੇ ਬਾਹਰੋਂ ਬੂਹਰੋਂ ਫੋਨ ਕਰ ਦਿੰਦੇ ਵੀ ਪੁਰਾਣਾ ਤੇ ਪੈਸੇ ਨਾਲੇ ਲਾਉਣ ਤੇ ਰੱਖਣ ਰੁੱਖਣ ਨੂੰ। ਉਹ ਇਹ ਚੀਜ਼ ਵਧੀਆ ਹੈਗੀ, ਨਾਲੇ ਉੱਚਾ ਬਣਾ, ਕੰਮ ਵੀ ਦੇ ਦੂਗਾ।
ਨਾਲੇ ਉੱਚਾ ਮਾਡਲ ਹੈ। ਨਾਲੇ ਨਵੇਂ ਫੀਚਰ ਨੇ।
ਨਾਲੇ ਕੰਮ ਵੀ ਜਿੰਨਾ ਮਰਜ਼ੀ ਲੈ ਲਾ ਖੇਤੀ ਦਾ, ਨਵੇਂ ਫੀਚਰ ਨੇ, ਨਵਾਂ ਮਾਡਲ, ਉੱਚਾ ਮਾਡਲ ਆ।
ਹਾਂ।
ਨੌ ਨੂੰ ਵੀ ਹੋ ਜਾਊਗਾ।
ਅੱਛਾ, ਨੌ ਵੀ ਹੋ ਜਾਊਗਾ।
ਹਾਂ ਹਾਂ, ਜੋ ਮਰਜ਼ੀ, ਜੋ ਮਰਜ਼ੀ।
ਆਹ ਹੋ ਜਾਣਗੇ ਨਾਮ, ਆਹ ਵੀ ਹੋ ਜਾਣਗੇ ਫਿਰ।
ਹਾਂ, ਇਹ ਵੀ ਨੌ ਹੋਊਗਾ, ਆਹ ਵੀ ਹੋਊਗਾ, ਸਾਰੇ ਟਰੈਕਟਰ ਨੌ ਹੋਣਗੇ ਇਹ।
ਓਕੇ, ਜਿਹੜਾ ਆਹ ਖੜਾ ਇੱਧਰ ਇੰਡੋ ਫਾਰਮ?
ਇਹ ਵੀ ਹੋਊਗਾ, ਇਹ 2022 ਮਾਡਲ ਆ।
ਇਹ ਤਾਂ ਜਮੇ ਉੱਚਾ ਮਾਡਲ ਹੈ ਨਾ।
ਹਾਂ ਹਾਂ।
22 ਮਾਡਲ, ਇਹ ਕਿੰਨਾ ਕੁ ਚੱਲ ਗਿਆ ਹੋਣਾ ਬਈ?
ਇਹ ਚੱਲਿਆ ਹੋਊਗਾ, ਮੈਨੂੰ ਲੱਗਦਾ 1000 ਘੰਟਾ ਚੱਲਿਆ, ਨਾਲ ਦੇ ਟਾਇਰ। 900, 800-900 ਚੱਲਿਆ।
ਫਿਰ ਟਾਇਰ ਤਾਂ ਚਾਰ ਹੀ ਨਵੇਂ ਪਏ ਨੇ।
ਹਾਂ।
MRF ਦੇ ਹੈ।
ਇਹ 90 HP ਵਾਲਾ, ਇਹ ਵੀ 3 ਸਪੀਡ ਚੇਂਜਰ ਚੂੰਜਰ ਲੱਗਾ।
4190 DI ਹੈ।
ਹਾਂ, 90 HP ਦਾ।
ਹਾਂ ਧਰਮੇ, ਊਂ ਤਾਂ ਕਈ ਮਾਡਲ ਆ ਗਏ ਇਹਨਾਂ ਦੇ, 30 55, 30।
ਹਾਂ ਹਾਂ।
ਇਹ ਹੈਗਾ 4190 DI Indo farm 4x4, 90 horse power ਦਾ ਇਹ।
90 ਹਾਰਸ ਪਾਵਰ ਦਾ। ਇਹਦੇ ਪਲੇਟ ਲੱਗੀ ਆ।
ਹਿੱਸਾ ਹੁੱਸਾ ਦਿਖਾ ਦੇ ਸਾਰਾ ਤਾਂ।
ਇਹਦੇ ਵੀ ਕਰਾਰੋ ਦਾ, ਸਾਰੇ ਟਰੈਕਟਰਾਂ ਦੇ ਹੁਣ ਤਾਂ ਕਰਾਰੋ ਦੇ ਹਿੱਸੇ ਨੇ ਇਹ ਸਾਰੇ। ਆਹ ਪਲੇਟ ਦਿਖਾ ਦੇ ਧਰਮੇ, 22 ਮਾਡਲ, 90 HP ਵਾਲਾ ਪਿਆ। ਟਾਇਰ ਟੂਰ ਨਾਲ ਦੇ ਨੇ ਇਹਦੇ। ਇਹ ਟਰੈਕਟਰ ਵੀ ਸਾਰਾ ਓਰੀਜਨਲ ਆ, ਕਿਤੇ ਨਟ ਤੇ ਵੀ ਰੰਗ ਨਹੀਂ ਲਾਇਆ ਹੋਇਆ ਆਪਣੇ ਤੇ, ਪਰਲੇ ਪਾਸੇ ਮਾਰਕਾ ਹੋਊ ਇੱਕ ਟਾਇਰ ਦੇ।
ਬਾਕੀ ਆਹ ਕੰਪਨੀਆਂ ਦੇ ਉਹ ਲੱਗੇ ਹੋਏ ਮਾਰਕੇ ਹਾਲੇ ਤੱਕ।
ਯਾਰ ਕਾਫੀ ਮੋਟੇ ਹੱਡ ਨੇ ਯਾਰ ਇਹ ਤਾਂ ਨਾ। ਬਈ ਡਿਸਟ੍ਰੀਬਿਊਟਰ ਇਹ ਤਾਂ ਚਾਰ ਪੰਜ ਲਾਏ ਪਏ ਨੇ ਯਾਰ।
ਇਹ ਟੌਪ ਮਾਡਲ ਆ ਬਸ, ਕਈ
ਅੱਛਾ, ਲੀਵਰ ਲੂਵਰ ਸਾਰੇ ਹਨਾ। ਤੇ ਜਿਹੜਾ ਇੱਧਰ ਖੜਾ 5610 ਆਹ?
ਇਹ ਆਪਣੀ ਕਿਸੇ ਮਿੱਤਰ ਨਾਲ ਗੱਲ ਹੋਈ ਹੋਈ ਆ ਯਾਰ ਇਹਦੀ। ਉਹਨਾਂ ਦੇ ਮੁੜ ਕੇ ਗੱਲ ਨਹੀਂ ਹੋਈ। ਉਹ ਕਹਿੰਦੇ ਵੀ ਚੱਲ ਸਾਡਾ ਹੋ ਗਿਆ ਇਹ।
ਅੱਛਾ, ਉਦਾਂ ਕਹਿੰਦੇ ਸੀ ਵੀ ਸਾਡਾ ਹੋ ਗਿਆ।
ਆਪਾਂ ਨੇ ਐ ਨਹੀਂ ਵੇਚਿਆ ਵੀ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਆ ਗਏ ਤਾਂ ਹੀ ਦੇਵਾਂਗੇ ਗਾਹਾਂ ਕਿਸੇ ਨੂੰ।
ਕਿੰਨੇ ਕਿੰਨੇ ਕੁ ਦਿਨ ਤੱਕ ਮਤਲਬ ਵੇਟ ਕਰੋਗੇ ਹਾਲੇ ਉਹਨਾਂ ਦੀ?
ਬਸ ਹਫ਼ਤਾ ਕੁ ਦੇਖ ਲੈਂਦਾ ਉਹਨਾਂ ਜੇ ਆ ਕੇ ਲੈ ਗਏ ਨੇ।
ਲੈ ਮਿੱਤਰੋ, ਜੇ ਤਾਂ ਲੈ ਗਏ ਤਾਂ ਵੀ ਠੀਕ ਹੈ, ਜੇ ਕਿਸੇ ਸੱਜਣ ਨੇ ਲੈ ਜਾਣਾ ਹੋਇਆ ਉਹ ਸੰਪਰਕ ਵੀ ਕਰਿਓ ਹਨਾ। ਇਹ ਮਾਡਲ ਕਿੰਨਾ?
ਇਹ ਮਾਡਲ 11।
11 ਮਾਡਲ ਹੈ।
ਹਾਂ, ਇਹ ਫੁੱਲ ਘੈਂਟ ਟਰੈਕਟਰ ਆ।
5610 ਹੈ। ਓਕੇ, ਕੰਡੀਸ਼ਨ ਕੰਡੂਸ਼ਨ ਦਾ ਚੰਗਾ ਟਰੈਕਟਰ।
ਫੁੱਲ ਘੈਂਟ ਆ ਪੂਰਾ ਹੈ ਨਾ।
ਤੇ ਜਿਹੜਾ ਇੱਧਰ ਖੜਾ ਵੀ ਆ 5310 ਕਾਲੇ?
ਇਹ 2012 ਮਾਡਲ ਆ।
ਇਹ 12।
ਚਾਰੇ ਟਾਇਰ ਨਵੇਂ ਨੇ, ਇਹ ਡਬਲ ਪੀਟੀਓ ਆ, ਲੋਕਲ ਨੰਬਰ ਆ ਵੀ।
ਸਰ ਮੈਂ ਮਾਰ ਕੇ ਉਹਨਾਂ ਦੇ ਵੀ ਖੜੇ ਆ ਦੇਖ ਹਨਾ, ਤੇ ਮਾਰ ਕੇ ਇਹਦੇ ਵੀ ਚੈੱਕ ਕਰਾ ਦੇ ਲਾ ਸੀ ਦੇ। ਇਹ ਕਿੰਨਾ ਮਾਡਲ ਦੱਸਿਆ ਸੀ?
ਇਹ 2011 ਮਾਡਲ ਆ।
ਅੱਛਾ, 11 ਮਾਡਲ ਇਹ ਆ।
ਤੈਨੂੰ ਸਟਾਰਟ ਕਰਕੇ ਦਿਖਾਵਾਂ ਇਹ?
ਕਰ ਸਟਾਰਟ, ਦੇਖ ਹੀ ਲਈਏ ਫਿਰ, ਗੇਅਰ ਗੂਰ ਚ ਨਾ ਹੋਵੇ। ਅੱਛਾ, ਆ ਸਿਸਟਮ ਇਹ ਸਾਰਾ ਪਾਈ ਦੇ ਦਾਂਗੇ ਬਈ।
ਹਾਂ, ਇਹ ਨਵਾਂ ਲਵਾਇਆ ਹੋਇਆ ਆਪਾਂ ਨੇ, ਇੱਕ ਨੌਕੀ ਨਵੀਂ ਲਵਾਈ ਸੀਗੀ।
ਬਾਈ ਦਾ ਬੋਦਾ ਪੂਰਾ ਘੈਂਟ ਆ।
ਫੁੱਲ ਸਿਰਾ ਗੱਲਬਾਤ ਹੈ।
ਠੀਕ ਆ। ਐ ਨਾ ਹੋਵੇ ਕਿਸੇ ਨੂੰ ਜਾ ਕੇ ਕਿਤੇ ਪਹਿਲਾਂ ਟਰੈਕਟਰ ਤੇ ਅਗਲਾ ਪੈਸੇ ਲਾਵੇ, ਫੇਰ ਕਹੇ ਡੈਕ ਲਵਾਉਣਾ ਪਊ।
ਨਾ ਨਾ,
ਅੱਛਾ, ਵਧੀਆ ਫਿਰ ਤਾਂ ਠੀਕ ਆ।
ਇਹ ਤਾਂ ਫੁੱਲ।
ਤੇ ਜਿਹੜਾ ਆ ਖੜਾ ਵੀ 5310 ਐਸ?
ਦਿਖਾ ਵੀ ਧਰਮੇ ਤਾਂ ਸਮਾਰ ਕੇ।
ਇਹਦਾ ਹਿੱਸਾ ਹੀ ਬਾਬੇ 5310 ਚ ਬੜਾ ਮੋਟਾ ਯਾਰ।
ਹੈਂ?
ਇਹ ਕਿਵੇਂ 5410 ਵਾਲੇ ਮਾਡਲ ਚ ਆ ਜਾਂਦਾ ਇਹ?
ਇਹ ਹਾਂ, ਇਹ 70 ਉਦੋਂ ਵੱਡਾ ਹੈ, 70 HP ਚ ਹੁੰਦਾ ਇਹ।
ਅੱਛਾ।
ਹਾਂ।
70 ਹਾਰਸ ਪਾਵਰ ਚ ਆ ਗਿਆ ਇਹ।
ਹਾਂ, ਉਦੋਂ ਵੱਡਾ 54 ਦਾ।
ਹਿੱਸਾ ਵੀ ਖੁੱਲਦਾ ਹੈ।
ਹੂੰ ਹੂੰ।
ਓਕੇ।
ਵੱਡਾ ਛੋਟਾ ਹੁੰਦਾ ਬਾਈ।
ਇਹ ਮਾਡਲ ਕਿੰਨਾ?
ਇਹ ਮਾਡਲ 2009 ਹੈ।
ਅੱਛਾ, 9 ਮਾਡਲ ਹੈ।
ਇਹ ਵੱਡਾ ਛੋਟਾ ਹੁੰਦਾ ਜੀ।
ਓਕੇ, ਤੇ ਟਾਇਰ ਵੀ ਯਾਰ ਚਾਰੇ ਨਵੇਂ ਪਾਤੇ ਹੈ।
ਹਾਂ ਹਾਂ।
ਮਗਰਲੇ 18 ਦੇ ਟਾਇਰ ਨੇ।
ਇਹ 18 ਦੇ, ਇਹ ਵੀ ਜਮੀ ਬਹੁਤ ਘੱਟ ਨੇ ਕਿਸੇ ਦਾ ਵੀ ਹੈ ਵੀ।
ਅੱਛਾ।
<laughs>
ਆਹ ਦੇ 53 ਦਾ ਉਦਾਂ ਤਾਂ ਮਿਲ ਜਾਂਦਾ, ਜਿਹੜਾ ਆਹ ਨਹੀਂ ਮਿਲਦਾ। ਆਹ ਐਸ ਦਾ ਬਾਹਲਾ ਮੁੱਲ ਹੈ। ਐਸ ਆ ਜਿਹੜੀ ਇਹਦੇ ਮਗਰ ਇਹਦੀ ਮੁੱਲ ਹੈ। ਦੱਸੀ ਰਿੰਕੂ ਇਹਦੇ ਬਾਰੇ ਕੀ ਗੱਲਬਾਤ ਹੈ? ਇਹਦੇ ਯਾਰ ਸੀਟ ਚੇਂਜ ਕੀਤੀ ਹੋਈ ਆ ਬਾਈ?
ਹਾਂ, ਸੀਟ ਤਾਂ ਹੋਰ ਲਾਈ ਹੋਈ ਆ।
ਆਹ ਦੇ ਧਰਮੇ ਦੇਖੀ।
ਇਹ ਥੱਲੇ ਉੱਤੇ ਹੁੰਦੀ ਹੈਗੀ।
ਆਹ ਉੱਚੀ ਨੀਵੀਂ।
ਹਾਂ।
ਇੱਥੋਂ ਅੱਗੇ ਪਿੱਛੇ ਵੀ ਹੁੰਦੀ ਹੋਊ ਇਹ?
ਹਾਂ, ਅੱਗੇ ਪਿੱਛੇ ਵੀ।
ਮਤਲਬ ਜਿਵੇਂ ਐਡਜਸਟੇਬਲ ਸਟੀਅਰਿੰਗ ਵਾਲਾ ਕੰਮ ਇਹਨੇ ਸੀਟ 'ਚ ਦੇਤਾ।
ਜਿੱਦਾਂ ਮੰਨ ਕੇ ਚਲੋ ਵੀ ਬੰਦੇ ਦੇ ਪੈਰਾਂ ਦੇ ਹਿਸਾਬ ਨਾਲ ਹਾਂ, ਅੱਗੇ ਪਿੱਛੇ ਹੋ ਜੂ।
ਅੱਗੇ ਪਿੱਛੇ ਹੋ ਜੂ। ਟੌਪ ਮਾਡਲ ਹੈ ਵੀ, ਹੀਟ ਗਾਰਡ ਇਹਦੇ ਵੀ ਆ ਗਿਆ।
ਇਹ ਤਾਂ ਇੱਕ ਤਰ੍ਹਾਂ ਦਾ ਬਸ।
ਧਰਮੇ ਦੇ ਪਿੱਛੋਂ ਬੜਾ ਚੰਗਾ ਟਰੈਕਟਰ ਆ ਯਾਰ। ਆ ਦੇਖੀ ਕਰਵਾਈ ਚੈਂਕਲ ਆ, ਲਿੰਕਾਂ ਲੁੰਕਾਂ ਤਾਂ ਜਮੀ ਨਵਾਂ ਪਿਆ।
ਡਿਸਟ੍ਰੀਬਿਊਟਰ ਦਿਖਾ ਦੇ ਸਭ ਕੁਛ।
ਇਹ ਦੱਸਿਆ ਸੀ ਮਾਡਲ?
ਮਾਡਲ 2009 ਆ।
9।
ਪੰਜਾਬ ਨੰਬਰ ਹੈ।
ਲੈ, ਇਹਦਾ ਪਲੇਟਫਾਰਮ ਦਾ ਵੀ ਕਿੰਨਾ ਫਰਕ ਹੈ ਯਾਰ ਹਨਾ, ਲੈ ਐ।
ਉਰਾਂ ਇਧਰ ਮੈਂ ਦਿਖਾ ਦੇ, ਆਹ ਉਰਲੇ ਪਾਸੇ ਸਾਰੇ ਦਿਖਾ ਦੇ।
ਰਿੰਬਾਂ ਰੁੰਬਾਂ ਦਾ ਚੈੱਕ ਕਰਾ ਦੀ ਨਿਕਲ ਨੁਕਲ ਸਾਰਿਆਂ ਉਹਦੇ ਵੀ ਤੂੰ।
Don't compare me with other, ਕੀ ਬਣ ਗਿਆ ਇਹਦਾ ਮਤਲਬ? ਮੇਰਾ ਤਾਂ ਅੰਗਰੇਜ਼ੀ ਚ ਹੈਗਾ ਹੱਥ ਤੰਗ। ਲੈ ਮਿੱਤਰੋ, ਇਹਦਾ ਵੀ ਪੜ੍ਹ ਲਿਓ। ਇਹਦਾ ਮਤਲਬ ਕੰਪੇਅਰ ਤਾਂ ਇਹ ਹੋਊਗਾ ਵੀ ਮੈਨੂੰ ਕਿਸੇ ਨਾਲ ਨਾ ਉਹ ਕਰੋ।
ਹਾਂ ਹਾਂ।
ਹਨਾ, ਮੇਰਾ ਕਿਸੇ ਨਾਲ ਮੁਕਾਬਲਾ ਨਾ ਕਰੋ, ਮੈਂ ਆਪਣੀ ਜਗ੍ਹਾ ਆਪ ਬ੍ਰਾਂਡ ਆ, ਹਨਾ। ਤੇ ਲੈ ਮਿੱਤਰੋ, ਦੁਬਾਰਾ ਦੱਸ ਦਿੰਦੇ ਹਾਂ, ਜੇ ਤੁਹਾਡੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਨਾ, ਚਾਹੇ 5310 ਐਸ ਹੈ, ਚਾਹੇ ਕੱਲਾ 5310 ਹੈ, ਚਾਹੇ 5610 ਹੈ, ਤੇ ਚਾਹੇ ਹੈਗਾ ਇੰਡੋ ਫਾਰਮ ਤੇ ਜਾਂ ਫਿਰ ਹਿੰਦੁਸਤਾਨ, ਤੇ ਦੋ ਫਾਰਮ ਟਰੈਕ ਖੜੇ ਨੇ, ਇੱਕ 60 65 ਤੇ ਇੱਕ ਖੜਾ 70। ਜਿਹੜਾ ਵੀ ਤੁਹਾਡੇ ਪਸੰਦ ਆਉਂਦਾ ਤੁਸੀਂ ਲਿਜਾ ਸਕਦੇ ਹੋ। ਇਹ ਹਵੇਲੀ ਪਿੰਡ ਕੁਲਾਰਾਂ 'ਚ, ਜ਼ਿਲ੍ਹਾ ਸੰਗਰੂਰ ਹੈ, ਸੰਗਰੂਰ ਤੇ ਸੁਨਾਮ ਦੇ ਵਿਚਾਲੇ ਹੈ।
ਹਾਂਜੀ ਹਾਂਜੀ।
ਹਾਂ, ਤੁੰਗਾ ਪਿੰਡ ਦੇ ਨਾਲ ਹੈ, ਜਿੱਥੋਂ ਦਾ ਧਰਮੀ ਤੁੰਗਾ ਗੀਤਕਾਰ ਹੈ, ਗੁਰਮੀਤ ਤੁੰਗਾ ਵਾਲਾ ਗੀਤਕਾਰ ਹੈ, ਹਨਾ। ਤੇ ਬਾਈ ਮੈਨੂੰ ਰਿੰਕੂ ਇਹ ਦੱਸਿਓ, ਤੁਹਾਡਾ ਮੋਬਾਈਲ ਨੰਬਰ ਕਿੰਨਾ?
ਆਪਣਾ 9855562271।
62271।
ਹਾਂ, ਇੱਕ ਬਾਈ ਯਾਰ ਜਿਹਨੇ ਲੈਣਾ ਹੁੰਦਾ ਵੀ ਉਹੀ ਫੋਨ ਮਾਰੇ ਕਿ ਲੈਣ ਵਾਲੇ ਦਾ ਫੋਨ ਵੀ ਨਹੀਂ ਚੱਕਿਆ ਜਾਂਦਾ ਯਾਰ, ਵਿੱਚ ਦੀ ਆਪਾਂ ਨੂੰ ਘਰੇਲੂ ਕੰਮ ਵੀ ਹੋ ਜਾਂਦੇ ਨੇ।
ਹਾਂ।
ਕਈ ਬਾਈ ਹੋਰ ਟਰੈਕਟਰ ਜਿਹੜਾ ਮੁੱਦਾ ਲੈਂਦੇ ਨੇ ਕਿ ਉਹ ਵੀ ਆਹ ਦੂਆ ਕਿਵੇਂ ਆ, ਜਿਹੜੇ ਆਪਣੇ ਲਵੇ ਮੰਨ ਕੇ ਚੱਲ ਵੀ ਉਹ ਜਿਹਨੇ ਲੈਣਾ ਵੀਰ ਬਣ ਕੇ ਉਹੀ, ਕਈ ਲੈਣ ਵਾਲੇ ਬੰਦੇ ਦਾ ਫੋਨ ਵੀ ਨਹੀਂ ਚੱਕਿਆ ਜਾਂਦਾ।
ਹਾਂ, ਜਦੋਂ ਫਿਰ 10 ਫੋਨ ਦੂਜੇ ਆ ਗਏ।
ਹਾਂ, ਵਿੱਚ ਦੀ ਮੰਨ ਕੇ ਵੀ ਹਨਾ ਹਾਂ।
ਵੀ ਸਵਾਦ ਜਿਹਾ ਲੈ ਲਈਏ। ਫਿਰ 11ਵਾਂ ਫੋਨ ਕਿਸੇ ਚਾਹਵਾਨ ਦਾ ਹੋਵੇ, ਤੂੰ ਕਹੇਂਗਾ ਯਾਰ।
ਹੋਰ ਕਈ ਬਾਈ ਨੇ ਲੈਣਾ ਹੁੰਦਾ, ਅਗਲਾ ਕਹਿੰਦਾ ਯਾਰ ਫੋਨ ਨਹੀਂ ਚੱਕਦੇ, ਤੈਨੂੰ ਪਤਾ ਵੀ ਕਈ ਘਰੇਲੂ ਕੰਮ ਵੀ ਹੁੰਦੇ ਨੇ ਵਿੱਚ ਦੀ।
ਹਾਂ।
ਵੀ ਬਾਈ ਵਿੱਚੋਂ ਵੀ ਆਹ ਕਿਵੇਂ ਆ, ਫਲਾਣਾ ਰਾਇ ਵੀ ਆਹ ਕਿਵੇਂ ਆ, ਉਹ ਵੀ ਪੁੱਛਣ ਦੇ ਮਾਰੇ ਜਿਹਨੇ ਲੈਣਾ ਵੀਰ ਬਣ ਕੇ ਉਹੀ ਫੋਨ ਮਾਰ ਲਿਓ ਹਨਾ।
ਸਹੀ ਗੱਲ ਆ।
ਇਹ ਚੀਜ਼ ਆ।
ਹਾਂ, ਤੇ ਲੈ ਮਿੱਤਰੋ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਆਹ ਟਰੈਕਟਰ ਲੈਣੇ ਆ ਘੈਂਟ ਤੋਂ ਘੈਂਟ, ਹਵੇਲੀ ਚ ਆ ਜਿਓ ਇੱਕ ਵਾਰੀ।